ਜੀ ਸਤਿ ਸ਼੍ਰੀ ਅਕਾਲ ਜੀ। ਸੋ ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਗੱਲ ਕਰਦੇ ਹਾਂ LAADLIYA ਵੀਡੀਓ ਬਾਰੇ। ਸੋ ਵੀਡੀਓ ਵਿੱਚ ਰੋਜੀ ਆਪਣੀ ਭੈਣ ਰੱਜੋ ਨਾਲ ਨਾਰਾਜ਼ ਕਿਉਂ ਹੋ ਜਾਂਦੀ ਆ, ਸੋ ਆਪਾਂ ਤੁਹਾਨੂੰ ਦੱਸਾਂਗੇ ਇਸ ਵੀਡੀਓ ਵਿੱਚ। ਵੀਡੀਓ ਨੂੰ ਪੂਰੀ ਐਂਡ ਤੱਕ ਜ਼ਰੂਰ ਦੇਖਿਓ, ਤੁਹਾਨੂੰ ਇਹ ਸਟੋਰੀ ਬਹੁਤ ਜ਼ਿਆਦਾ ਵਧੀਆ ਲੱਗੇਗੀ। ਸੋ ਜਿਵੇਂ ਤੁਸੀਂ ਸਾਰੇ ਜਾਣੇ ਜਾਣਦੇ ਹੋ ਕਿ ਮੰਨੂ ਆਪਣੀ ਮਾਸੀ ਰੱਜੋ ਦੇ ਕੋਲ ਰਹਿ ਰਹੀ ਆ ਤੇ ਰੱਜੋ ਮੰਨੂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਆ, ਕਿਉਂਕਿ ਉਸਦੀ ਆਪਣੀ ਕੋਈ ਔਲਾਦ ਨਹੀਂ ਹੈਗੀ। ਉਸਨੂੰ ਹੁਣ ਮੰਨੂ ਆਪਣੀ ਧੀ ਹੀ ਲੱਗਣ ਲੱਗ ਪਈ, ਇਸ ਕਰਕੇ ਉਹ ਉਸਨੂੰ ਬਹੁਤ ਜ਼ਿਆਦਾ ਸੋਹਣੇ ਕੱਪੜੇ ਵੀ ਲੈ ਕੇ ਦੇ ਰਹੀ ਆ ਤੇ ਉਸਦਾ ਘਰ ਵਾਲਾ ਵੀ ਮੰਨੂ ਨੂੰ ਆਪਣੀ ਧੀ ਮੰਨਣ ਲੱਗ ਪਿਆ ਹੈ। ਤੇ ਰੱਜੋ ਨੇ ਤਾਂ ਉਸਨੂੰ ਇਹ ਵੀ ਸਿਖਾ ਦਿੱਤਾ ਹੈ ਕਿ ਮੈਨੂੰ ਮਾਸੀ ਨਹੀਂ ਕਹਿਣਾ, ਮਾਂ ਕਹਿਣਾ ਹੈ। ਤੇ ਹੁਣ ਉਹ ਮਾਸੀ ਦੀ ਜਗ੍ਹਾ ਮੰਮੀ ਕਹਿਣ ਲੱਗ ਪਈ ਤੇ ਮੰਨੂ ਵੀ ਉੱਥੇ ਬਹੁਤ ਖੁਸ਼ ਆ, ਕਿਉਂਕਿ ਉਸਨੂੰ ਹਰ ਇੱਕ ਚੀਜ਼ ਮਿਲ ਰਹੀ ਆ। ਪਰ ਰੋਜੀ ਨੂੰ ਉੱਧਰ ਵੱਖਰੀ ਹੀ ਟੈਨਸ਼ਨ ਲੱਗੀ ਹੁੰਦੀ ਸੀ ਤੇ ਉਹ ਆਪਣੇ ਦਿਓਰ ਮਿੰਦੇ ਨੂੰ ਮੰਨੂ ਦੇ ਕੱਪੜੇ ਦੇ ਕੇ ਭੇਜਦੀ ਆ ਤੇ ਮਿੰਦਾ ਜਦ ਉੱਥੇ ਪਹੁੰਚਦਾ ਏ ਤੇ ਦੇਖਦਾ ਏ ਕਿ ਮੰਨੂ ਬਹੁਤ ਖੁਸ਼ ਆ। ਉਹ ਮੰਨੂ ਨੂੰ ਮਿਲਦਾ ਏ, ਬਹੁਤ ਪਿਆਰ ਕਰਦਾ ਏ ਤੇ ਮੰਨੂ ਵੀ ਆਪਣੇ ਚਾਚੇ ਨੂੰ ਮਿਲ ਕੇ ਬਹੁਤ ਖੁਸ਼ ਹੁੰਦੀ ਆ। ਪਰ ਇਹ ਸਾਰਾ ਕੁਝ ਵੇਖ ਕੇ ਰੱਜੋ ਨੂੰ ਟੈਨਸ਼ਨ ਜਿਹੀ ਲੱਗਣ ਲੱਗ ਜਾਂਦੀ ਆ। ਉਸਨੂੰ ਲੱਗਦਾ ਏ ਕਿ ਜੇਕਰ ਇਹ ਇੱਥੇ ਆ ਕੇ ਮੰਨੂ ਨੂੰ ਮਿਲਣ ਲੱਗ ਗਏ ਤੇ ਮੰਨੂ ਨੇ ਫਿਰ ਇਹਨਾਂ ਨਾਲ ਹੀ ਪਿਆਰ ਕਰਨ ਲੱਗ ਜਾਣਾ ਏ ਤੇ ਮੰਨੂ ਦਾ ਧਿਆਨ ਭਟਕ ਜਾਣਾ ਏ, ਕਿਉਂਕਿ ਮੰਨੂ ਹੁਣ ਉਹਨਾਂ ਦੀ ਆਦਤ ਪਾਉਣ ਲੱਗ ਪਈ ਆ। ਤੇ ਇਹੀ ਗੱਲ ਦਾ ਡਰ ਉਹਨਾਂ ਨੂੰ ਇਹ ਵੀ ਆਉਂਦਾ ਹੈ ਕਿ ਕਿਤੇ ਰੋਜੀ ਵੀ ਨਾ ਇੱਥੇ ਆ ਜਾਵੇ। ਇਸ ਕਰਕੇ ਉਹ ਚਾਹੁੰਦੇ ਆ ਕਿ ਰੋਜੀ ਨਾਲ ਸਿੱਧੀ ਗੱਲ ਕਰ ਲਈਏ, ਕਿਉਂਕਿ ਉਹ ਮੰਨੂ ਨੂੰ ਸਾਂਭ ਰਹੇ ਆ ਤੇ ਮੰਨੂ ਨਾਲ ਇੰਨਾ ਪਿਆਰ ਕਰ ਰਹੇ ਆ। ਉਹ ਸੋਚਦੇ ਆ ਕਿ ਮੰਨੂ ਹੁਣ ਸਾਡੀ ਪੱਕੀ ਧੀ ਹੀ ਬਣ ਜਾਵੇ। ਇਸ ਕਰਕੇ ਰੱਜੋ ਫੋਨ ਲਾਉਂਦੀ ਆ ਤੇ ਰੋਜੀ ਨਾਲ ਗੱਲ ਕਰਦੀ ਆ। ਸੋ ਰੋਜੀ ਨਾਲ ਹਾਲ ਚਾਲ ਪੁੱਛਣ ਤੋਂ ਬਾਅਦ ਜਦ ਉਹ ਕਹਿੰਦੀ ਆ ਕਿ ਮੈਂ ਤੇਰੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਆ, ਤੇ ਰੋਜੀ ਅੱਗੋਂ ਕਹਿ ਦਿੰਦੀ ਆ ਕਿ ਦੱਸ। ਸੋ ਰੱਜੋ ਕਹਿੰਦੀ ਆ ਕਿ ਮੰਨੂ ਦਾ ਸਾਡੇ ਨਾਲ ਬਹੁਤ ਪਿਆਰ ਪੈ ਗਿਆ ਏ ਤੇ ਮੰਨੂ ਸਾਨੂੰ ਬਹੁਤ ਚੰਗੀ ਵੀ ਲੱਗਦੀ ਆ। ਅਸੀਂ ਚਾਹੁੰਦੇ ਆ ਕਿ ਮੰਨੂ ਨੂੰ ਆਪਣੀ ਝੋਲੀ ਪਵਾ ਲਈਏ ਤੇ ਆਪਾਂ ਆਪਣੇ ਨਾਂ ਤੇ ਇਸ ਦਾ ਨਾਮ ਲਿਖਵਾ ਲਈਏ। ਇਹ ਗੱਲ ਸੁਣ ਕੇ ਰੋਜੀ ਦੇ ਹੋਸ਼ ਉੱਡ ਜਾਂਦੇ ਨੇ। ਉਸਨੂੰ ਰੱਜੋ ਤੇ ਬੜਾ ਗੁੱਸਾ ਆਉਂਦਾ ਏ ਕਿ ਇਹਨੂੰ ਤਾਂ ਬਸ ਮੈਂ ਸਾਂਭਣ ਲਈ ਹੀ ਦਿੱਤੀ ਸੀ ਆਪਣੀ ਧੀ, ਪਰ ਇਹ ਤਾਂ ਹੁਣ ਪੱਕੀ ਹੀ ਰੱਖਣਾ ਚਾਹੁੰਦੀ ਆ, ਕਿਉਂਕਿ ਰੋਜੀ ਕਦੀ ਵੀ ਮੰਨੂ ਨੂੰ ਆਪਣੇ ਤੋਂ ਦੂਰ ਨਹੀਂ ਕਰਨਾ ਚਾਹੁੰਦੀ ਸੀ, ਪਰ ਉਹ ਉਸਦੀ ਮਜਬੂਰੀ ਸੀ। ਗੁਰਪ੍ਰੀਤ ਨੇ ਨਕਲੀ ਸਾਈਂ ਦੇ ਕਹਿਣ ਤੇ ਆਪਣੀ ਧੀ ਮੰਨੂ ਨੂੰ ਦੂਰ ਕਰ ਦਿੱਤਾ ਸੀ ਤੇ ਰੋਜੀ ਉਸ ਟਾਈਮ ਤੋਂ ਹੀ ਆਪਣੀ ਧੀ ਨੂੰ ਮਿਲਣ ਲਈ ਤੜਫ ਰਹੀ ਸੀ ਤੇ ਇਸੇ ਕਰਕੇ ਹੀ ਉਸਨੇ ਮੰਨੂ ਨੂੰ ਆਪਣੀ ਮਾਸੀ ਦੇ ਘਰ ਰਖਾਇਆ ਹੈ ਕਿ ਉੱਥੇ ਮੇਰੀ ਫੋਨ ਤੇ ਗੱਲ ਹੋ ਜਾਇਆ ਕਰੇ।
ਪਰ ਉੱਥੇ ਹੀ ਉਸਦੀ ਮਾਸੀ ਦੀ ਮਮਤਾ ਜਾਗਣ ਲੱਗ ਜਾਂਦੀ ਆ ਤੇ ਉਹ ਚਾਹੁੰਦੀ ਆ ਕਿ ਮੰਨੂ ਹੁਣ ਮੇਰੀ ਧੀ ਹੀ ਬਣ ਜਾਵੇ। ਤੇ ਰੋਜੀ ਨੂੰ ਇਹ ਗੱਲ ਬਿਲਕੁਲ ਵੀ ਅਸਵੀਕਾਰ ਨਹੀਂ ਹੁੰਦੀ, ਕਿਉਂਕਿ ਰੋਜੀ ਨੇ ਕਦੇ ਇਹ ਸੋਚਿਆ ਵੀ ਨਹੀਂ ਕਿ ਮੰਨੂ ਮੈਂ ਕਿਸੇ ਨੂੰ ਦੇਵਾਂਗੀ, ਕਿਉਂਕਿ ਜਿਹੜਾ ਜੰਮਦਾ ਬੱਚਾ ਕਿਸੇ ਦੀ ਝੋਲੀ ਪਾ ਦਿੱਤਾ ਜਾਵੇ, ਫੇਰ ਤਾਂ ਹੋ ਸਕਦਾ ਹੈ ਕਿ ਆਪਣੇ ਮਨ ਨਾਲ ਸਮਝੌਤਾ ਕੀਤਾ ਜਾਵੇ, ਪਰ ਮੰਨੂ ਦੇ ਨਾਲ ਰੋਜੀ ਦਾ ਸ਼ੁਰੂ ਤੋਂ ਪਿਆਰ ਸੀ ਤੇ ਹੁਣ ਉਹ ਵੱਡੀ ਵੀ ਹੋ ਗਈ ਸੀ। ਇਸ ਕਰਕੇ ਉਹ ਕਦੇ ਵੀ ਨਹੀਂ ਚਾਹੁੰਦੀ ਕਿ ਮੰਨੂ ਮੈਂ ਕਿਸੇ ਦੀ ਝੋਲੀ ਵਿੱਚ ਪਾਵਾਂ। ਤੇ ਉਸ ਨੇ ਇਸੇ ਕਰਕੇ ਹੀ ਇਹ ਫੈਸਲਾ ਲਿਆ ਹੈ ਕਿ ਜਦ ਮੇਰੇ ਘਰ ਕੋਈ ਔਲਾਦ ਹੋਵੇਗੀ, ਉਸ ਤੋਂ ਬਾਅਦ ਮੰਨੂ ਨੂੰ ਮੈਂ ਘਰ ਵਾਪਸ ਲੈ ਆਵਾਂਗੀ। ਸੋ ਹੁਣ ਦੇਖਦੇ ਹਾਂ ਕਿ ਰੱਜੋ ਮੰਨੂ ਨੂੰ ਅਪਣਾ ਪਾਉਂਦੀ ਆ ਜਾਂ ਨਹੀਂ। ਸੋ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਧੰਨਵਾਦ।